ਜੋ ਸੰਸਥਾਵਾਂ, ਧਾਰਮਿਕ ਸੰਸਥਾਵਾਂ ਜਿਹੜੀਆਂ ਅੱਗੇ ਲੱਗ ਕੇ ਪੰਜਾਬ ਪੁਲਿਸ ਦਾ ਕੰਮ ਕਰਦੀਆਂ, ਅੱਜ ਉਹ ਸਾਡੇ ਵਿੱਚ ਮੌਜੂਦ ਹਨ। ਇਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਕੰਮ ਕਰਦੀਆਂ ਉਹ ਕਰਨਗੀਆਂ। ਮੋਗਾ ਡਿਸਟ੍ਰਿਕਟ ਤੋਂ ਅਸੀਂ Shri S K Bansal, N G O coordinator, ਮਾਨਯੋਗ ADGP ਸਾਹਿਬ ਨਾਲ ਗੱਲਬਾਤ ਕਰਦੇ ਹੋਏ, ਉਹਨਾਂ ਦੇ ਨਾਲ ਸ੍ਰੀ ਗੰਭੀਰ ਕੌਰ, ਡਾਕਟਰ ਗੰਭੀਰ ਕੌਰ।
ਮੌਕੇ ਤੇ ਨਾ ਆਓ ਤੇ ਨਸ਼ਾ ਨਹੀਂ ਖਤਮ ਹੋ ਸਕਦਾ। ਅਜੇ ਗਾਂਧੀ ਜੀ ਬਿਲਕੁਲ ਖਤਮ ਕਰਨਗੇ, ਸਾਨੂੰ ਇਹਨਾਂ ਦੇ ਆਸ਼ਾ। ਮੈਂ ਦੇਖਿਆ ਇੱਥੇ ਪਿੱਛੇ ਜੇ ਚਾਰ ਪੰਜ ਸਾਲ ਦਾ ਕਈ ਐਮਸੀਆਂ ਨੇ, ਕਈ ਬੰਦਿਆਂ ਨੇ ਬੜਾ ਜ਼ੋਰ ਲਾਇਆ, ਕੰਮ ਨਹੀਂ ਹੋਇਆ। ਮੈਂ ਅਜੇ ਗਾਂਧੀ ਜੀ ਨੂੰ ਦੱਸਿਆ ਤੇ ਵਿਦਇਨ ਟੂ ਡੇ ਦੇ ਵਿੱਚ ਕੰਮ ਹੋ ਗਿਆ ਤੇ ਉੱਥੋਂ ਦਾ ਸਾਰਾ ਪਾਸੇ ਨਸ਼ਾ ਮੁਕਤ ਹੋ ਗਿਆ ਤੇ ਲੋਕੀ ਬਹੁਤ ਅਸੀਸਾਂ ਦਿੰਦੇ ਆ। ਉਹ ਜਿਹੜੀ ਅਸੀਸਾਂ ਸਰ ਕਿਹੜੇ, ਮੈਂ ਇਹ ਸੋਚਦਾ ਜਿਹੜੀ ਪੁਲਿਸ ਹੈ ਜਾਂ ਅਸੀਂ, ਸਾਨੂੰ ਜੇ ਕੋਈ ਪੁੱਛਦਾ, ਅਸੀਂ ਆਪਣੇ ਕਰਮਾਂ ਵਾਸਤੇ ਦਿੰਦੇ ਹਾਂ। ਜੇ ਅਸੀਂ ਚੰਗੇ ਕਰਮ ਕੀਤੇ ਆ ਤਾਂ ਵੀ ਵਿਆਜ ਸਮੇਤ, ਜੇ ਗਲਤ ਕੀਤੇ ਆ ਤਾਂ ਵੀ ਵਿਆਜ ਸਮੇਤ। ਮੈਂ ਪੁਲਿਸ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਸਰਕਾਰਾਂ ਨੇ ਤੁਹਾਨੂੰ ਇੱਥੇ ਬਿਠਾਇਆ ਹੈ, ਆਪਾਂ ਇਮਾਨਦਾਰੀ ਨਾਲ ਨਸ਼ਾ ਮੁਕਤ ਕਰੀਏ। ਆਪਾਂ ਇੱਕ ਦੂਜੇ, ਇੱਕ ਐਨਜੀਓ ਤੇ ਐਡਮਿਨਿਸਟ੍ਰੇਟਰ ਰਲ ਕੇ।
ਹੈਲਪਲਾਈਨ ਦੇ ਉੱਪਰ ਔਰ ਪੁਲਿਸ ਨੂੰ ਵੀ ਸੂਚਿਤ ਕਰਾਂਗੇ ਔਰ ਸੈਮੀਨਾਰ ਜ਼ਿਲ੍ਹਾ ਮੋਗਾ ਦੇ ਵਿੱਚ ਅਸੀਂ ਆਪਣੇ ਵੱਲੋਂ ਵੀ ਜਿਹੜੇ ਆ ਉਹ ਅਰੇਂਜ ਕਰਾਂਗੇ with the cooperation of police। ਤਾਂ ਇੱਕੋ ਗੱਲ ਕਹਿੰਦੇ ਹੋਏ ਕਿ ਜਿੱਥੇ ਨਸ਼ਾ ਜਿਹੜਾ ਆ, ਇਹ ਆਮ ਤੌਰ ਤੇ।
ਵਿੰਗ ਆਮ ਆਦਮੀ ਪਾਰਟੀ ਔਰ ਅਗਰਵਾਲ ਸਮਾਜ ਸਭਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਭਗਤ ਸਰਦਾਰ ਭਗਵੰਤ ਸਿੰਘ ਜੀ ਦੀ ਜਿਹੜੀ ਮੁਹਿੰਮ ਚਲਾਈ ਹੈ, ਬਹੁਤ ਹੀ ਸ਼ਲਾਘਾਯੋਗ ਹੈ ਤੇ ਮੈਂ ਇਸ ਦੀ ਬਹੁਤ ਪ੍ਰਸ਼ੰਸਾ ਕਰਦੀ ਹਾਂ ਤੇ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਵੀ ਇਸ ਸ਼ਲਾਘਾਯੋਗ ਕਦਮ ਨੂੰ ਤੁਸੀਂ ਕਦਮ ਨਾਲ ਅ, ਚੱਲੋ ਤੇ ਸਾਰੀਆਂ ਸਾਰੇ ਜਣੇ ਸਾਥ ਦਿਓ। ਤੇ ਮੈਂ ਪੁਲਿਸ ਡਿਪਾਰਟਮੈਂਟ ਨੂੰ ਸਿਰਫ ਇਹੀ ਕਹੂੰਗੀ ਕਿ ਜੋ ਵੀ ਤੁਹਾਡੇ ਕੋਲੇ ਕੋਈ ਅ, ਆਪਾਂ ਪਕੜਦੇ ਹਾਂ ਜਾਂ ਕਿਸੇ ਦੇ ਘਰ 'ਚ ਬੁਲਡੋਜ਼ਰ ਚਲਾਉਂਦੇ ਹਾਂ, ਤਾਂ ਉਸ ਦੀ ਕਿਸੇ ਦੀ ਅਪਰੋਚ ਨਾ ਸੁਣੋ। ਤੁਸੀਂ ਪੂਰੀ ਇਮਾਨਦਾਰੀ ਨਾਲ ਹਰ ਇੱਕ ਦਾ ਨਸ਼ੇ ਨੂੰ ਖਤਮ ਕਰਨ ਲਈ ਪੂਰਾ ਅ, ਤਿਆਰ ਰਹੋ। Thank you.
ਪਿੰਡ ਪਿੰਡ ਲੈਵਲ 'ਤੇ ਆਪਾਂ ਨੂੰ ਇਕੱਠੇ ਹੋਣਾ ਪੈਣਾ ਵਾ। ਜੇ ਇੱਦਾਂ ਮੇਰੇ ਹਿਸਾਬ ਨਾਲ ਤਾਂ ਨਹੀਂ ਕੋਈ ਫਰਕ ਪੈਣਾ ਜੀ। ਜਿਵੇਂ ਹੁਣ ਤੁਹਾਨੂੰ ਦੱਸਦਾ ਜੀ, ਆਹ ਸਾਡਾ ਭਰਾ ਬੈਠਾ ਚੁੱਪ ਕੀਤੀ ਸਰਪੰਚ ਦਾ, ਜਦੋਂ ਪਹਿਲੀ ਵਾਰ ਇਹ ਸਰਪੰਚ ਬਣਿਆ, ਇਹਨੇ ਸਾਰਿਆਂ ਨੂੰ ਕਹਿਤਾ ਜਿਹੜਾ ਜਿਹੜਾ ਨਸ਼ਾ ਕਰਦਾ ਆਪਦਾ ਬੰਦ ਕਰ ਦਿਓ ਜਿੱਦਾਂ, ਅਤੇ ਦੂਜੀ ਵਾਰ ਇਹਨੇ ਕੀ ਨਾਲ ਦੇ ਪੰਜਾਂ ਸਾਲਾਂ 'ਚ ਨਸ਼ਾ ਸਾਰੇ ਪਿੰਡ 'ਚ ਖਤਮ ਕਰਤਾ ਅਤੇ ਸਾਰੇ ਜ਼ਿਲ੍ਹੇ 'ਚ ਇਕੱਲਾ ਪਿੰਡ ਹੈ। ਤੁਸੀਂ ਸਰ ਪਿੰਡ ਲੈਵਲ 'ਤੇ ਤੁਸੀਂ ਕਰੋ ਜੀ ਇੱਦਾਂ ਤਾਂ। ਹੁਣ ਜਿਵੇਂ ਆਪਾਂ ਕਹਿੰਦੇ ਕਾਉਂਸਲਿੰਗ ਆ, ਕਾਉਂਸਲਿੰਗ ਟਾਈਮ ਹੈ ਨਹੀਂ ਜੀ ਆਪਣੇ ਕੋਲ। ਜਿਹੜਾ ਬੰਦਾ ਨਸ਼ਾ ਕਰਦਾ ਵਾ, ਉਹਨੂੰ ਤੁਸੀਂ ਪੰਚਾਇਤ ਲੈਵਲ 'ਤੇ ਸਭ ਨੂੰ ਪਤਾ ਜੀ ਕੌਣ ਕਰਦਾ ਹੁੰਦਾ, ਤੁਸੀਂ ਉਹਨਾਂ ਨਾਲ ਕੋਆਪਰੇਟ ਕਰੋ, ਉਹਨਾਂ ਨੂੰ ਕੋਈ ਸਾਡੀ ਜ਼ਿੰਮੇਵਾਰੀ ਆ ਬਈ ਮੰਨ ਲਓ ਤੁਹਾਨੂੰ ਕੁਛ ਨਹੀਂ ਅਸੀਂ ਹੋਣ ਦਿੰਦੇ, ਫੇਰ ਮੈਂ ਬੰਦ ਹੋਣਾ, ਜਦੋਂ ਮਿਲੂਗਾ ਨਾ ਕੌਣ ਕਰੂਗਾ?
ਸਿਰਫ ਕਰਦੀ ਹਾਂ ਕਿਉਂਕਿ ਅ, ਪਰਸੋਂ ਦੀ ਗੱਲ ਆ, ਮੈਂ ਇੱਕ ਸਕੂਲ ਦੇ ਵਿੱਚ ਗਈ ਸੀ, ਪੰਜਾਬ ਸਰਕਾਰ ਥਰੂ ਹੀ ਗਈ ਸੀਗੀ। ਉਹਨਾਂ ਨੇ ਇੱਕ ਨਿਊ ਮੁਹਿੰਮ ਸ਼ੁਰੂ ਕੀਤੀ ਹੈ ਜਿਹਦੇ ਵਿੱਚ ਕਿ ਬੱਚਿਆਂ ਨੂੰ ਕਰੀਅਰ ਕਾਉਂਸਲਿੰਗ ਦਿੱਤੀ ਜਾਂਦੀ ਹੈ। ਸੋ ਉੱਥੇ ਮੈਂ ਅ, ਪੰਜਾਬ ਸਕੂਲ ਦੇ ਵਿੱਚ ਜਦੋਂ ਗਈ, it was ਦਾ ਕੁੜੀਆਂ ਦਾ ਇਕੱਲਾ ਇੱਕ ਸਕੂਲ ਸੀ, ਇੱਕ ਕੋਐਡ ਸਕੂਲ ਸੀਗਾ। ਜਿਹੜੀ ਚੀਜ਼ ਮੈਂ ਦੇਖੀ ਆ ਕਿ ਬੱਚਿਆਂ ਨੂੰ ਅੱਜ ਦੇ ਟਾਈਮ 'ਚ ਪਤਾ ਹੀ ਨਹੀਂ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ। They are not focused. ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿ ਜੇ ਆਪਾਂ ਡੀਸੀ ਬਣੇ ਆ ਜਾਂ ਐਸਐਸਪੀ ਬਣੇ ਆ ਜਾਂ ਆਈਪੀਐਸ ਆਫੀਸਰ ਆ, ਆਪਾਂ ਕਿੱਦਾਂ ਬਣੇ ਆ। ਐਂਡ ਜਦੋਂ ਉਹਨਾਂ ਨੂੰ ਪੁੱਛੀਦਾ ਡੀਸੀ ਕੀ ਆ, ਦੇ ਨੋ ਕਿ ਹਾਂ ਕਿ ਇੱਕ ਕਹਾਵਤ ਆ ਕਿ ਬਈ ਤੂੰ ਡੀਸੀ ਲੱਗਾ, ਬਟ ਉਹਨਾਂ ਨੂੰ ਇਹ ਨਹੀਂ ਪਤਾ ਉਹਦੇ ਪਿੱਛੇ ਦੀ ਪਾਵਰ, ਉਹਦੇ ਪਿੱਛੇ ਦੀ ਮਿਹਨਤ ਕੀ ਆ। That what I want ਕਿ ਆਪਣੇ ਬੱਚਿਆਂ ਨੂੰ ਇਹੀ ਨਹੀਂ ਪਤਾ ਗਾ ਕਿ ਆਪਾਂ ਲਾਈਫ ਦੇ ਵਿੱਚ ਕਰਨਾ ਕੀ ਆ, ਜਿਹਦੇ ਕਰਕੇ ਉਹ ਇੱਕ ਪੁੱਠੇ ਰਾਹ ਤੇ ਪੈ ਰਹੇ ਨੇ। ਇੱਕ ਨਸ਼ਾ ਦਾ, ਦੂਜਾ ਬਾਹਰ ਜਾਣ ਦਾ ਰਾਹ। ਬਾਹਰ ਜਾ ਕੇ ਵੀ ਉਹਨਾਂ ਨੇ ਦਿਹਾੜੀਆਂ ਕਰਨੀਆਂ, ਕਰਨਾ ਕੁਛ ਵੀ ਨਹੀਂਗਾ। ਐਂਡ why not ਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਇੱਥੇ ਹੀ ਕਾਹਤੋਂ ਨਾ ਇੱਕ ਵਧੀਆ ਕਰੀਅਰ ਕਾਉਂਸਲਿੰਗ ਦਈਏ। So I request Punjab Police also for the same ਕਿ ਜੇ ਆਪਾਂ ਇੱਕ ਇੱਕ ਸਕੂਲ ਨੂੰ ਆਪਣੇ ਏਰੀਆ ਵਾਈਜ਼ ਪੜ੍ਹਨਾ ਸਟਾਰਟ ਕਰੀਏ ਤੇ ਬੱਚਿਆਂ ਨੂੰ ਕਰੀਅਰ ਕਾਉਂਸਲਿੰਗ ਕਰੀਏ, ਸੋ that ਕਿ ਉਹਨਾਂ ਦਾ ਨਸ਼ਿਆਂ ਤੋਂ ਇਲਾਵਾ ਹੋਰ ਪਾਸੇ ਧਿਆਨ ਜਾਵੇ। ਐਂਡ ਮੇਨ ਚੀਜ਼, ਜਿਹੜੀ ਫੈਮਲੀਜ਼ ਦੇ ਵਿੱਚ ਬੱਚੇ ਨਸ਼ਾ ਕਰਦੇ ਨੇ, ਉੱਥੇ ਸਭ ਤੋਂ ਪਹਿਲਾਂ ਆਪਾਂ ਨੂੰ ਫੈਮਲੀਜ਼ ਨੂੰ ਕਾਉਂਸਲਿੰਗ ਕਰਨ ਦੀ ਨੀਡ ਆ, ਕਿਉਂਕਿ ਸਭ ਤੋਂ ਪਹਿਲਾਂ ਘਰ ਦੇ ਕਹਿਣਾ ਸ਼ੁਰੂ ਕਰਦੇ ਆ ਕਿ ਇਹ ਨਸ਼ੇੜੀ ਆ, ਬਟ ਉਹ ਇਹ ਨਹੀਂ ਚਾਹੁੰਦੇ ਕਿ ਬਾਹਰਲਾ ਕੋਈ ਸਾਡੇ ਬੱਚੇ ਨੂੰ ਨਸ਼ੇੜੀ ਕਵੇ। ਸੋ ਸਭ ਤੋਂ ਪਹਿਲਾਂ ਆਈ ਰਿਕੁਐਸਟ ਕਿ ਘਰ ਘਰ ਦੇ ਵਿੱਚ ਜਿੰਨਾ ਘਰਾਂ ਵਿੱਚ ਬੱਚੇ ਨਸ਼ਾ ਕਰ ਰਹੇ ਨੇ, ਆਪਾਂ ਨੂੰ ਪਤਾ ਵਾ, ਉਹਨਾਂ ਦੀ ਫੈਮਲੀਜ਼ ਨੂੰ ਆਪਾਂ ਫ- ਫੜੀਏ ਤੇ ਉਹਨਾਂ ਦੀ ਫੈਮਲੀਜ਼ ਨੂੰ ਮੋਟੀਵੇਟ ਕਰੀਏ ਕਿ ਜੇ ਤੁਸੀਂ ਆਪਣੇ ਬੱਚੇ ਦਾ ਸਾਥ ਦੋਗੇ ਤਾਂ ਹੀ ਤੁਹਾਡਾ ਬੱਚਾ ਅੱਗੇ ਵੱਧ ਸਕਦਾ ਹੈ। ਉਹ ਬੱਚਾ ਤੁਹਾਡਾ ਆਪਣਾ ਵਾ, ਉਹ ਕੋਈ ਨਸ਼ੇੜੀ ਨਹੀਂਗਾ, ਆਪਾਂ ਉਹਨੂੰ ਇੱਕ ਟੈਗ ਦਿੱਤਾ ਨਸ਼ੇੜੀ ਦਾ। ਸੋ ਆਈ ਰਿਕੁਐਸਟ, ਇੱਕ ਨਿੱਕੀ ਜਿਹੀ ਮੇਰੀ ਰਿਕੁਐਸਟ ਆ ਸਾਰੀ ਟੀਮ ਨੂੰ ਕਿ ਤੁਸੀਂ ਕਰੀਅਰ ਕਾਉਂਸਲਿੰਗ ਨੂੰ ਜ਼ਰੂਰ ਅੱਗੇ ਲੈ ਕੇ ਆਓ, ਜਿਹਦੇ ਨਾਲ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਆਪਦੀ ਲਾਈਫ ਦੇ ਵਿੱਚ ਕਰਨਾ ਕੀ ਆ। Thank you.
Sir, ਨਸ਼ਿਆਂ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ ਗਿਆ ਹੈਗਾ ਜੀ ਔਰ ਅੱਜ ਸੰਪਰਕ ਅ, ਅਭਿਆਨ ਵੀ ਚਲਾਇਆ ਜਾ ਰਿਹਾ ਹੈਗਾ ਪਿੰਡ।
ਜੀ, ਅੱਜ ਜਿਵੇਂ ਹੈ ਜੀ ਬਈ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਮੋਗਾ ਸੰਪਰਕ ਮੀਟਿੰਗ ਸੀਗੀ ਪਬਲਿਕ ਦੇ ਨਾਲ ਉਹਨਾਂ ਦੀ ਸੁਝਾਅ ਲੈਣ ਵਾਸਤੇ, ਤੇ ਇਹਦੇ ਲਈ ਸੀਨੀਅਰ ਅਫਸਰ ਸਾਹਿਬਾਨ ਦੀ ਡਿਊਟੀ ਚੰਡੀਗੜ੍ਹੋਂ ਲੱਗੀ ਸੀ, ਤੇ ਅੱਜ ਸਾਡੇ ਵਿੱਚ ADGP ਸ਼ਿਵੇ ਵਰਮਾ ਉਹ ਆਏ ਸੀਗੇ ਤੇ ਲੋਕਾਂ ਦੇ ਸੁਝਾਅ ਸੁਣੇ ਔਰ ਕਾਫੀ ਕੰਮ ਨਸ਼ਿਆਂ ਦੇ ਵਿਰੁੱਧ ਹੋ ਰਿਹਾ ਔਰ ਕਾਫੀ ਰਿਕਵਰੀਜ਼ ਵੀ ਹੋ ਰਹੀਆਂ। ਈਵਨ ਜਿਹੜੀ ਕੋਈ ਜਾਇਦਾਦ ਜ਼ਮੀਨ ਉਹਨਾਂ ਨੇ ਬਣਾਈ ਹੈ, ਉਹ ਵੀ ਕਨਫਿਸਕੇਟ ਕਰ ਰਹੇ ਆ ਐਜ਼ ਪਰ ਜੋ ਲਾਅ ਹੈਗੇ ਆ, ਤੇ ਜਿਹੜੀ ਕੋਈ ਇਲੀਗਲ ਹੈਗੀ ਹੈ ਉਹ ਵੀ ਕਮੇਟੀ ਵਾਲੇ ਦੇਖ ਕੇ ਵੀ ਜੇ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ ਆਪਣੇ ਪੈਸੇ ਦੇ ਜ਼ੋਰ 'ਤੇ ਜਾਂ ਅ, ਬਲ ਦੇ ਤੇ ਉਹ ਵੀ ਉਹਨਾਂ ਦੇ ਵੀ ਢਾਹ ਢਵਾਈ ਚੱਲ ਰਹੀ ਹੈ ਸਾਰੇ ਪੰਜਾਬ 'ਚ, ਤੁਸੀਂ ਦੇਖ ਹੀ ਰਹੇ ਹੋ। ਤਾਂ ਇਸ ਕਰਕੇ ਜਿਹੜੀ ਪਬਲਿਕ ਨਾਲ ਤਾਂ ਇਹਨਾਂ ਦਾ ਸੁਝਾਅ ਲੈ ਕੇ ਔਰ ਜੇ ਕਿਤੇ ਕੋਈ ਇਹਨਾਂ ਨੂੰ ਇਹੀ ਪ੍ਰੇਰਿਤ ਕੀਤਾ ਗਿਆ ਕਿ ਤੁਸੀਂ ਜਿੰਨੀ ਕੋਈ ਇਨਫੋਰਮੇਸ਼ਨ ਇਹਨਾਂ ਕੋਲ ਹੈਗੀ ਹੈ ਇਹ ਦੇਣ, ਉਹਨਾਂ ਦਾ ਨਾਮ ਵਗੈਰਾ ਜਿਹੜਾ ਹੈ ਉਹ ਅਸੀਂ ਬਿਲਕੁਲ ਕਿਸੇ ਨਾਲ ਸਾਂਝਾ ਨਹੀਂ ਕਰਾਂਗੇ, ਗੁਪਤ ਰੱਖਿਆ ਜਾਊਗਾ ਔਰ ਫੌਰੀ ਤੌਰ 'ਤੇ ਜਿਹੜੀ ਪੁਲਿਸ ਹੈ ਉਹ 'ਤੇ ਐਕਸ਼ਨ ਕਰੇਗੀ। ਮੇਨਲੀ ਲੋਕਾਂ ਦੇ ਸੁਝਾਅ ਅਤੇ ਉਹਨਾਂ ਦਾ ਸਹਿਯੋਗ ਅਸੀਂ ਚਾਹੁੰਦੇ ਹਾਂ ਸੰਪਰਕ ਮੀਟਿੰਗ
ਸਰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਾਪਰਟੀਆਂ ਤੋੜੀਆਂ ਜਾ ਰਹੀਆਂ, ਜੇ ਮੋਗੇ ਦੀ ਗੱਲ ਕਰੀਏ, ਮੋਗਾ ਦੇ ਵਿੱਚ ਕਾਫੀ ਭਾਰੀ ਮਾਤਰਾ ਵਿੱਚ ਰਿਕਵਰੀ ਕੀਤੀ ਜਾ ਰਹੀ ਹੈਗੀ ਹੈ ਜੀ।
ਜੀ।
ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਮਾਂ ਬੇਟੀ ਨੂੰ ਪਕੜਿਆ ਜੀ, ਬਹੁਤ ਵੱਡੀ ਰਿਕਵਰੀ ਕੀਤੀ ਹੈ ਕਿ ਮੋਗੇ ਵੀ ਹੋ ਸਕਦਾ।
ਦੇਖੋ, ਮੋਗ ਜਿਹੜੀ ਵੀ ਜਿਹੜੀ ਤਾਂ ਹੈਗੀ ਜੀ ਲੀਗਲ ਕੋਈ ਜਗ੍ਹਾ 'ਤੇ ਪ੍ਰਾਪਰਟੀ ਬਣਾਈ ਹੋਈ ਹੈ, ਉਹਦੇ ਲਈ ਤਾਂ ਉਹਨਾਂ ਦੇ ਜਿਹੜੇ ਉਸ ਪ੍ਰੋਸੀਡ ਤੋਂ, ਨਸ਼ੇ ਦੇ ਕਾਰੋਬਾਰ ਤੋਂ ਜਿਹੜੀ ਪ੍ਰਾਪਰਟੀ ਬਣੀ ਹੈ, ਉਹਦੇ ਲਈ ਤਾਂ ਕੰਪੀਟੈਂਟ ਅਥਾਰਟੀ ਹੈਗੀ, ਅਸੀਂ ਉਹਨਾਂ ਕੋਲ ਕਾਗਜ਼ ਭੇਜ ਦਿੰਦੇ ਹਾਂ। ਜਿਹੜੀ ਕੋਈ ਇਲੀਗਲ ਹੈ ਜਗ੍ਹਾ ਦੀ ਮਾਲਕੀ ਮਾਲਕ ਮਾਲਕਾਨਾ ਹੱਕ ਹੈ ਨਹੀਂ ਗੇ ਔਰ ਉਸ ਜਗ੍ਹਾ 'ਤੇ ਕੋਈ ਪ੍ਰਾਪਰਟੀ ਬਣਾਈ ਹੋਈ ਹੈ, ਉਹ ਤਾਂ ਕਾਰਪੋਰੇਸ਼ਨ ਵਾਲੇ ਜਾਂ ਕਮੇਟੀ ਵਾਲੇ ਉਹ ਦੇਖਣਗੇ ਅਤੇ ਜੋ ਉਹ ਸਹਿਯੋਗ ਮੰਗਣਗੇ ਕਿ ਇਹ ਬਿਲਕੁਲ ਨਜਾਇਜ਼ ਬਣੀ ਹੋਈ ਹੈ, ਉਸਾਰੀ ਹੋਈ ਹੋਈ ਹੈ, ਤਾਂ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਾਂਗੇ ਔਰ ਉਹ ਚੀਜ਼ ਨੂੰ ਜੇ ਉਹ ਕਹਿਣਗੇ ਢਾਹਣਾ ਤਾਂ ਅਸੀਂ ਪੂਰਾ ਸਹਿਯੋਗ ਦਿਆਂਗੇ, ਆਪਣੀ ਪੁਲਿਸ ਪ੍ਰੋਟੈਕਸ਼ਨ ਦਿਆਂਗੇ ਜੀ ਉਹਨਾਂ ਨੂੰ।
ਆਮ ਲੋਕਾਂ ਨੂੰ ਸਰ ਕੀ ਮੈਸੇਜ ਹੈ?
ਮੈਸੇਜ ਤੁਹਾਡੇ ਸਾਹਮਣੇ ਜਿਹੜੀ ਸੰਪਰਕ ਮੀਟਿੰਗ ਹੋਈ ਹੈ, ਤੁਸੀਂ ਸਾਰਿਆਂ ਨੇ ਦੇਖਿਆ, ਉਹਦੇ 'ਚ ਇਹੀ ਮੈਸੇਜ ਦਿੱਤਾ ਕਿ ਸਾਡਾ ਸਹਿਯੋਗ ਕਰੋ ਔਰ ਜਿਹੜਾ ਆਪਾਂ ਪਹਿਲੇ ਅੱਤਵਾਦ ਖਤਮ ਕੀਤਾ ਉਹ ਵੀ ਪੁਲੀ ਲੋਕਾਂ ਦੇ ਸਹਿਯੋਗ ਨਾਲ ਹੋਇਆ ਔਰ ਇਹ ਵੀ ਜਿਹੜਾ ਹੈਗਾ ਨਸ਼ਿਆਂ ਦਾ ਕਾਰੋਬਾਰ ਹੈ ਜਾਂ ਇਹਦੇ 'ਚ ਢਾਹ ਮਾਰਨੀ ਹੈ, ਉਹ ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਕੰਮ ਖਤਮ ਕਰ ਸਕਦੇ
ਸਰ, ਪੁਲਿਸ ਨੂੰ ਪੂਰੀ ਮ- ਕੋਸ਼ਿਸ਼ ਕਰਨੀ ਪੈਂਦੀ ਨਸ਼ੇ ਨੂੰ ਫੜਨ ਦੀ, ਫੜ ਲੈਂਦੇ ਆ ਆਰੋਪੀ ਨੂੰ, ਅਦਾਲਤ ਤੋਂ ਫੇਰ ਛੁੱਟ ਜਾਂਦਾ, ਫੇਰ ਉਸੇ ਰੂਟੀਨ 'ਚ ਤੁਰ ਜਾਂਦਾ, ਉਹਦੀ ਲਿਸਟ ਵੱਧਦੀ ਜਾ- ਜਾਂਦੀ ਹੈ ਤੇ ਲੋ- ਉਹਨਾਂ ਨੂੰ ਦੇਖ ਕੇ ਹੋਰ ਵੀ ਗੈਂਗਸਟਰ ਗਾਂਹ ਆਉਂਦੇ ਆ।
ਹਾਂ।
ਇਹ
ਦੇਖੋ, ਉਹਦੇ 'ਚ ਤਾਂ ਮੈਂ ਹੁਣ ਕੋਈ ਕਮੈਂਟ ਨਹੀਂ ਕਰ ਸਕਦਾ। ਕਈ ਵਾਰੀ ਹੋ ਸਕਦਾ ਕਿਸੇ ਨੂੰ ਕੋਈ ਬੈਨੀਫਿਟ ਮਿਲ ਜਾਂਦਾ ਹੋਵੇ ਜਾਂ ਕੋਈ ਕਿਸੇ ਚੀਜ਼ ਦੇ, ਬਟ ਉਹ ਅਦਾਲਤਾਂ ਦਾ ਹੈਗਾ, ਸਾਡਾ ਕੰਮ ਤਾਂ ਫੜ ਕੇ ਜੀ ਉਹਨਾਂ ਨੂੰ ਚਲਾਨ ਕਰਨਾ ਹੀ ਹੈ। ਬਾਕੀ ਹੋ ਸਕਦਾ ਕੁਝ ਕੇਸਾਂ 'ਚ ਹੋ ਜੇ, ਪਰ ਕਾਫੀ ਕੇਸਾਂ 'ਚ ਜਿਹੜੀ ਹੈ ਕਨਵਿਕਸ਼ਨ ਹੁੰਦੀ ਹੈ, ਲੋਕ ਵੀਹ ਵੀਹ ਸਾਲ ਤੋਂ, ਦਸ ਦਸ ਸਾਲ ਤੋਂ ਅੰਦਰ ਬੈਠੇ ਹੈ। ਅਤੇ।
ਕੋਈ ਨਵੇਂ ਕਾਨੂੰਨ ਦੇ ਤਹਿਤ ਇੱਦਾਂ ਦੇ ਨਹੀਂ ਆਈ ਜਿਹੜੇ?